ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਦੇ ਆਂ ਸਹਾਇਕ ਧੰਦੇ ਦੀ। ਸਹਾਇਕ ਧੰਦੇ ਆਪਾਂ ਖੇਤੀ ਦੇ ਨਾਲ ਨਾਲ ਕਈ ਸਹਾਇਕ ਧੰਦੇ ਅਪਣਾ ਸਕਦੇ ਹਾਂ ਤੇ ਆਪਾਂ ਇੱਕ ਚੰਗੀ ਆਮਦਨ ਲੈ ਸਕਦੇ ਹਾਂ। ਇਵੇਂ ਆਪਾਂ ਅੱਜ ਪਹੁੰਚੇ ਸੀ ਬਾਈ ਭਗਵੰਤ ਜੀ ਕੋਲੇ, ਉਹ ਵੀ ਖੇਤੀ ਦੇ ਨਾਲ ਨਾਲ ਕਈ ਤਰ੍ਹਾਂ ਦੇ ਸਹਾਇਕ ਧੰਦੇ ਕਰਦੇ ਨੇ। ਅੱਜ ਉਹਨਾਂ ਦੇ ਆਪਾਂ ਇੱਕ ਸਹਾਇਕ ਧੰਦੇ ਦੀ ਗੱਲ ਕਰਦੇ ਹਾਂ, ਜਿਵੇਂ ਕਿ ਉਹ ਗੰਡੋਇਆਂ ਤੋਂ ਇੱਕ ਆਰਗੈਨਿਕ ਖਾਦ ਤਿਆਰ ਕਰਦੇ ਨੇ। ਉਹਨਾਂ ਦੇ ਪਲਾਂਟ ਤੇ ਪਹੁੰਚੇ ਆਪਾਂ ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਵੀ ਕੀ ਇਹਦਾ ਪ੍ਰੋਸੈਸ ਹੈ, ਕਿਵੇਂ ਤਿਆਰ ਹੁੰਦੀ ਹੈ, ਵੀ ਕਿਸ ਕਿਸ ਕੰਮ 'ਚ ਵਰਤੀ ਜਾਂਦੀ ਹੈ। ਇਹ ਆ ਬਾਈ ਭਗਵੰਤ ਜੀ ਦਾ ਗੰਡੋਇਆਂ ਵਾਲੀ ਜਿਹੜੀ ਖਾਦ ਤਿਆਰ ਕਰਨ ਵਾਲਾ ਪਲਾਂਟ ਇੱਥੇ ਕਰਦੇ ਨੇ। ਹੋਰ ਜੀ ਠੀਕ ਠਾਕ ਹੋ?
ਵਧੀਆ।
ਠੀਕ ਠਾਕ। ਇਹ ਆ ਬਾਈ ਜੀ ਆਪਣਾ ਫਿਰ ਗੰਡੋਇਆਂ ਦੀ ਖਾਦ ਵਾਲਾ ਪਲਾਂਟ।
ਹਾਂ, ਇਹ ਆਪਣਾ ਤੇ ਆਪਣੇ ਫਰੈਂਡ ਦਾ ਹੀ ਮਿਲਿਆ ਹੋਇਆ, ਆਪਣੇ ਖੈਰੇ ਤੋਂ ਨੇ, ਉਹਨਾਂ ਨਾਲ ਅਸੀਂ ਰਲ ਕੇ ਕਰਦੇ ਹਾਂ।
ਓਕੇ ਓਕੇ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਇਹ ਮਤਲਬ ਵਧੀਆ ਧੰਦਾ ਹੈ ਖੇਤੀ ਦੇ ਨਾਲ ਨਾਲ।
ਖੇਤੀ ਦੇ ਨਾਲ ਨਾਲ ਇੱਕ ਵਧੀਆ ਧੰਦਾ ਹੈ ਵੀ ਘੱਟ ਮਿਹਨਤ ਦੇ ਵਿੱਚ ਆਪਾਂ ਆਮਦਨ ਲੈ ਸਕਦੇ ਹਾਂ,
ਹਾਂ ਬਿਲਕੁਲ। ਹਾਂ, ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਬਿਮਾਰੀਆਂ ਵੱਧ ਰਹੀਆਂ ਨੇ, ਜੋ ਲੋਕ ਯੂਰੀਆ ਵਗੈਰਾ ਜ਼ਿਆਦਾ ਪਾਉਂਦੇ ਨੇ। ਸਾਡੀ ਇਹ ਸੋ ਕੋਸ਼ਿਸ਼ ਹੈ ਵੀ ਇੱਕ ਲੋਕਾਂ ਨੂੰ ਅਵੇਅਰ ਕਰਕੇ ਇਹਨੂੰ ਘਟਾ ਯੂਰੀਆ, ਹਾਂ ਉਹਦਾ, ਹਾਂ, ਕਿਉਂਕਿ ਜਿਹਦੇ ਨਾਲ ਦਵਾਈਆਂ ਘੱਟ, ਤੁਹਾਡੀ ਬਿਮਾਰੀਆਂ ਤੋਂ ਤੁਸੀਂ ਬਚੋ, ਦਵਾਈਆਂ ਘੱਟ ਖਾਣੀਆਂ ਪੈਣ ਤੁਹਾਨੂੰ, ਹੈ ਨਾ।
ਵੀ ਆਰਗੈਨਿਕ ਫਸਲ ਤਿਆਰ ਕੀਤੀ ਜਾਵੇ। ਬਿਲਕੁਲ, ਵੀ ਇੱਕ ਵਾਰੀ ਜੇ ਕੋਈ ਜ਼ਿਆਦਾ ਵੱਡੇ ਪੱਧਰ ਤੇ ਖੇਤਾਂ ਦੇ ਵਿੱਚ ਨਹੀਂ ਪਾ ਸਕਦਾ, ਜਿੰਨੇ ਕੁ ਆਪਦੀਆਂ ਸਬਜ਼ੀਆਂ ਲਾਉਂਦਾ ਉਹਦੇ ਜੋਗੀ ਤਾਂ ਆਪਾਂ ਮੰਨ ਕੇ ਚਲੋ ਇੱਥੋਂ ਖਾਦ ਪਾ ਕੇ ਆਪਾਂ ਆਰਗੈਨਿਕ ਸਬਜ਼ੀਆਂ ਤਿਆਰ ਕਰ ਸਕਦੇ ਹਾਂ, ਤੇ ਆਰਗੈਨਿਕ ਸਬਜ਼ੀਆਂ ਖਾਵਾਂਗੇ ਤਾਂ ਆਪਾਂ ਬਿਮਾਰੀਆਂ ਤੋਂ ਬਚ ਕੇ ਰਵਾਂਗੇ।
ਅਤੇ ਹਾਂ ਬਿਲਕੁਲ। ਹਾਂ, ਇੱਕ ਦੋ ਇੱਕ, ਹਾਂ ਹਾਂ, ਬਾਕੀ ਅਗਲਾ ਜੇ ਆਪ ਦੇ ਬਿਮਾਰੀਆਂ ਤੋਂ ਬਚੇ ਰਵਾਂਗੇ। ਬਾਕੀ ਇਹ ਵੀ ਜੇ ਕੋਈ ਆਪਦੇ ਲੈਵਲ ਤੇ ਵੀ ਕਰ ਸਕਦਾ, ਛੋਟੇ ਲੈਵਲ ਤੇ ਕਿਸੇ ਨੇ ਕਰਨਾ, ਦੋ ਬੈੱਡ ਲਾ ਕੇ ਸ਼ੁਰੂ ਕਰ ਸਕਦਾ ਇੱਕ ਵਾਰੀ। ਦੋ ਬੈੱਡਾਂ ਤੋਂ ਹੀ ਆਪਣਾ ਕੰਮ ਸ਼ੁਰੂ ਹੋ ਜਾਣਾ।
ਓਕੇ, ਉਹ ਆਪਾਂ ਸਾਰਾ ਦਿਖਾਵਾਂਗੇ ਕੀ ਇਹਦਾ ਤਿਆਰ ਕਰਨ ਦਾ ਪ੍ਰੋਸੈਸ ਹੈ, ਵੀ ਕਿਸੇ ਵੀਰ ਭਰਾ ਨੇ ਆਪਦੇ ਲੈਵਲ ਤੇ ਛੋਟਾ ਕੋਈ ਜ਼ਿਆਦਾ ਇਹ ਨਹੀਂ ਬਿਜ਼ਨਸ ਪਰਪਸ ਤੇ ਆਪਦੀਆਂ ਮਤਲਬ ਆਪਦੇ ਵਾਸਤੇ ਖਾਦ ਆਰਗੈਨਿਕ ਤਿਆਰ ਕਰਨ ਵਾਸਤੇ ਕਿਸੇ ਨੇ ਜੇ ਆਪਦਾ ਪਲਾਂਟ ਲਾਉਣਾ ਤਾਂ ਕਿਵੇਂ ਲਾ ਸਕਦਾ।
ਹਾਂਜੀ, ਹਾਂ ਹਾਂ, ਮਤਲਬ ਆਪਣੇ ਵਾਸਤੇ ਵੀ ਬੰਦਾ ਕਰ ਸਕਦਾ। ਹਾਂ ਹਾਂ, ਕਿਆ ਬਿਲਕੁਲ ਜੀ ਉਹਦਾ।
ਹੁਣ ਇਹ ਦਿਖਾਓਗੇ ਭਗਵੰਤ ਜੀ ਕੀ
ਹਾਂ, ਸਭ ਤੋਂ ਪਹਿਲਾਂ ਜਿਹੜੀ ਹੈਗੀ ਇਹਦੇ ਆਪਾਂ ਨੂੰ ਚਾਹੀਦਾ ਹੈ ਇਹਦੇ ਵਾਸਤੇ ਜਿਹੜਾ ਇਹ ਗੋਹਾ ਕੱਚਾ, ਹਾਂ, ਗੋਬਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੇ ਉਹ ਆਪਾਂ ਨੂੰ ਯਾਨੀ ਕਿ ਫਰਸ਼ ਦਾ ਮਿਲ ਜੇ ਸਭ ਤੋਂ ਵਧੀਆ, ਕਿਉਂਕਿ ਬੈਨੀਫਿਟ ਉਹਦਾ ਜ਼ਿਆਦਾ ਹੁੰਦਾ।
ਕੱਚਾ ਗੋਹਾ ਚਾਹੀਦਾ ਸਭ ਤੋਂ ਪਹਿਲਾਂ ਆਪਾਂ ਨੂੰ। ਓਕੇ, ਹਾਂ, ਮੰਨ ਕੇ ਚਲੋ ਵੀ ਕੱਚੇ ਥਾਂ ਦਾ ਨਾ ਹੋਵੇ, ਉਹਦੇ ਵਿੱਚ ਕੋਈ ਰੇਤਾ ਵਗੈਰਾ ਮਿਕਸ ਨਾ ਹੋਵੇ।
ਜਿਵੇਂ ਆਹ ਦੇਖੋ ਪਿਆ, ਹਾਂ, ਕੱਚੇ ਥਾਂ ਨਾ ਹੋਵੇ, ਅਤੇ ਉਹਦਾ ਮਤਲਬ ਇਹ ਹੁੰਦਾ ਵੀ ਥੋੜ੍ਹਾ ਜਿਹਾ ਮਿ- ਮਿੱਟੀ ਵਗੈਰਾ ਨਾ ਹੋਵੇ ਨਾ, ਉਹਦੇ ਨਾਲ ਗੰਡੋਆਂ ਨੂੰ ਪ੍ਰੋਬਲਮ ਆਉਂਦੀ ਹੈ।
ਹਾਂ, ਮਿੱਟੀ ਨਾ ਹੋਵੇ, ਵੀ ਜਿੱਥੇ ਫਰਸ਼ ਲੱਗਿਆ ਹੁੰਦਾ, ਜ਼ਿਆਦਾਤਰ ਆਪਣੇ ਪਸ਼ੂ ਫਰਸ਼ ਸਾਫ਼ ਜਗ੍ਹਾ ਤੇ ਬੰਨੇ ਹੁੰਦੇ ਆ, ਉਹ ਵਾਲਾ ਆਪਾਂ ਨੂੰ ਗੋਹਾ ਚਾਹੀਦਾ।
ਹਾਂ ਹਾਂ, ਅਤੇ ਇਹਨੂੰ ਫਿਰ ਸਭ ਤੋਂ ਪਹਿਲਾਂ ਲਿਆ ਕੇ ਪਾਣੀ ਨਾਲ ਠੰਡਾ ਕਰਨਾ ਪੈਂਦਾ ਪੰਜ ਸੱਤ ਦਿਨ, ਤੇ ਪਾਣੀ ਮਾਰਨਾ ਪੈਂਦਾ ਖਿਲਾਰ ਕੇ।
ਗੋਬਰ ਲੈ ਆਓ ਇੱਕ ਜਗ੍ਹਾ ਤੇ ਇਕੱਠਾ ਕਰਕੇ ਉਹਦੇ ਤੇ ਪਾਣੀ ਖਿਲਾਰ ਲਓ ਤੇ ਉਹ ਠੰਡਾ ਹੋ ਜਾਏਗਾ, ਉਹਦੀ ਹੀਟ ਨਿਕਲ ਜਾਏਗੀ ਇੱਕ ਵਾਰ।
ਹਾਂਜੀ, ਹੁਣ ਥੋੜ੍ਹਾ ਖਿਲਾਰ ਲਓ ਅਤੇ ਉਹਦੇ ਪਾਣੀ ਮਾਰੀ ਜਾਓ, ਹਾਂ, ਉਹ ਠੰਡਾ ਹੋ ਜਾਏਗਾ, ਹੀਟ ਨਿਕਲ ਜੇਗੀ। ਉਸ ਤੋਂ ਬਾਅਦ ਆ ਬੈੱਡ ਬਣੇ ਹਨ ਤੁਹਾਡੇ ਸਾਹਮਣੇ, ਦੇਖੋ ਇਹ ਬੈੱਡ ਨੇ, ਇਹਨਾਂ 'ਚ ਗੜੋਏ ਨੇ।
ਠੀਕ ਹੈ, ਇਹ ਵਾਲੇ ਬੈੱਡ ਬਣੇ ਹੋਏ ਨੇ,
ਹਾਂ, ਇਹ ਤੀਹ ਤੀਹ ਫੁੱਟ ਦੇ ਬੈੱਡ ਆ।
ਤੀਹ ਤੀਹ ਫੁੱਟ ਦੇ ਆਪਾਂ ਬੈੱਡ ਤਿਆਰ ਕਰ ਲਏ।
ਬਿਲਕੁਲ। ਇਹਨਾਂ ਵਿੱਚ ਗੰਡੋਆ ਜਿਹੜੇ ਹੈਗਾ ਉਹ ਲਿਆ ਕੇ ਪਾਇਆ ਹੋਇਆ, ਜਿਹੜਾ ਕਿ ਖਾਦ ਬਣਾਉਂਦਾ।
ਇਹਦੇ ਵਿੱਚ ਆਪਾਂ ਨੂੰ ਲਿਆ ਕੇ ਗੰਡੋਆ ਛੱਡਣਾ ਪੈਂਦਾ।
ਜਿਵੇਂ ਮਿੱਟੀ ਵਾਲਾ ਗੰਡੋਆ ਨਹੀਂ ਹੁੰਦਾ, ਉਹ ਮਿੱਟੀ ਖਾ ਕੇ ਤੇ ਉਹ ਚੀਜ਼ ਬਣਾਉਂਦਾ ਇਸ ਚੀਜ਼, ਪਰ ਇਹ ਸਪੈਸ਼ਲ ਵੈਰਾਈਟੀ ਹੁੰਦੀ ਇਹਨਾਂ ਦੀ। ਇਹ ਹਾਂ, ਉਹ ਅਲੱਗ ਚੀਜ਼, ਉਹ ਅਲੱਗ ਚੀਜ਼ ਹੁੰਦੀ,
ਅੱਛਾ, ਇੱਕ ਤਾਂ ਆਮ ਆਪਣੇ ਖੇਤਾਂ ਦੇ ਵਿੱਚ ਆਪਾਂ ਨੂੰ ਗੰਡੋਏ ਚਲੋ ਮਿਲ ਜਾਂਦੇ ਨੇ, ਇਹ ਖਾਦ ਤਿਆਰ ਕਰਨ ਵਾਸਤੇ ਸਪੈਸ਼ਲ ਗੰਡੋਆ ਹੈ, ਇਹ ਸਪੈਸ਼ਲ ਗੰਡੋਆ ਹੈ।
ਸਪੈਸ਼ਲ ਹੁੰਦਾ। ਇਹ ਤੁਹਾਨੂੰ ਦਿਖਾ ਦਿੰਦੇ ਹਾਂ, ਹੋਊਗਾ ਇੱਥੇ ਇੱਕ ਬੈੱਡਾਂ ਹੀ ਤੁਹਾਨੂੰ ਦਿਖਾ ਦਿੰਦੇ ਹਾਂ।
ਠੀਕ ਹੈ, ਅ ਦਿਖਾਓਗੇ ਜੀ ਗੰਡੋਆ?
ਹਾਂ, ਤੁਹਾਨੂੰ ਦਿਖਾਉਣਾ ਜੀ, ਕਿਉਂਕਿ ਥੋੜ੍ਹੀ ਗਰਮੀ ਗਰਮੀ ਪੈ ਰਹੀ ਹੈ ਥੋੜ੍ਹੀ, ਹੁਣ ਗਰਮੀ ਨਾਲ ਥੱਲੇ ਚਲੇ ਜਾਂਦੇ ਆ।
ਜੱਸ ਇੱਧਰ ਦਿਖਾ ਭਰਾਵਾਂ ਨੂੰ ਆਪਾਂ ਨੂੰ ਵੀ ਕਿਹੜੇ ਵਾਲਾ ਗੰਡੋਆ ਇੱਥੇ।
ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਹੁਣ ਖਾਦ ਜਿਹੜੀ ਬਿਲਕੁਲ ਤਿਆਰ ਹੋਈ ਹੋਈ ਹੈ, ਉੱਤੋਂ ਲਾਹੁਣ ਵਾਲੀ ਹੈ ਬਸ। ਤੇ ਇਹਦੇ ਕਰਕੇ ਹੁਣ ਜਿਹੜਾ ਗਡੋਆ, ਹਾਂ, ਆਹ ਦੇਖੋ, ਗਡੋਆ ਥੱਲੇ ਜਾ ਰਿਹਾ।
ਠੀਕ ਹੈ, ਇਹ ਉੱਪਰ ਵਾਲੀ ਸਾਰੀ ਖਾਦ ਤਿਆਰ ਹੋ ਚੁੱਕੀ ਹੈ। ਠੀਕ ਹੈ, ਆ ਦਿਖਾ ਜੱਸ, ਆ ਦੇਖੋ ਇਹ ਕਾਫੀ ਗੰਡੋਆ ਹੈ।
ਆਹ ਦੇਖੋ।
ਵੀ ਜਿਹੜਾ ਉੱਪਰ ਆਪਾਂ ਮਤਲਬ ਤੀਹ ਫੁੱਟ ਦਾ ਬੈੱਡ ਤਿਆਰ ਕਰਤਾ, ਜਿਹੜਾ ਆਪਾਂ ਗੋਬਰ ਮਤਲਬ ਉੱਪਰ ਪਾ ਕੇ ਉਹ ਉੱਪਰੋਂ ਗੰਡੋਆ ਇਹਨੂੰ ਖਾਂਦਾ ਗੰਡੋਆ ਇਹਨੂੰ ਤੇ ਨੀਚੇ ਨੂੰ ਤੁਰਿਆ ਜਾਂਦਾ ਤੇ ਉਹ ਸਾਰੀ ਖਾਦ ਤਿਆਰ ਹੋ ਜਾਂਦੀ ਹੈ।
ਹਾਂਜੀ ਹਾਂਜੀ, ਤੀਹ ਫੁੱਟ ਤੇ ਚਾਰ, ਹਾਂ, ਨੀਚੇ ਉਤਰਿਆ ਜਾਂਦਾ। ਬਿਲਕੁਲ, ਉੱਪਰ ਜਿਹੜੀ ਖਾਦ ਤਿਆਰ ਹੋ ਜਾਂਦੀ ਹੈ, ਇਹ ਚਾਰ ਫੁੱਟ ਚੌੜਾ ਹੈ ਤੇ ਤੀਹ ਫੁੱਟ ਲੰਮਾ ਹੈ।
ਓਕੇ, ਤੀਹ ਫੁੱਟ ਲੰਬਾ ਹੈ।
ਬਿਲਕੁਲ ਸਹੀ। ਇਹਦੇ ਥੱਲੇ ਯਾਨੀ ਕਿ ਇਹਨੂੰ ਕੱਚਾ ਨਾ ਰੱਖਿਆ ਜਾਵੇ, ਜਿਵੇਂ ਆਹ ਉੱਤੇ ਸ਼ੀਟ ਪਈ ਹੋਈ ਨਾ, ਇਹ ਸ਼ੀਟ ਸਭ ਤੋਂ ਵਧੀਆ ਕੰਮ ਕਰਦੀ ਹੈ।
ਨਹੀਂ, ਸਾਈਡਾਂ ਤੇ ਤਾਂ ਮੈਨੂੰ ਦਿਖ ਰਿਹਾ ਤੁਸੀਂ ਮਤਲਬ ਇੱਟਾਂ ਲਾਈਆਂ ਹੋਈਆਂ, ਇਹਦਾ ਨੀਚੇ ਵਾਲੀ ਸਾਈਡ ਵੀ ਪੱਕੀ ਹੈ ਕਿ ਨੀਚੇ ਕੱਚੀ ਹੈ?
ਹਾਂ ਹਾਂ, ਨਹੀਂ, ਨੀਚੇ ਸਾਈਡ ਪੱਕੀ ਨਹੀਂ ਨਾ, ਥੱਲੇ ਕੱਚੀ ਹੈ। ਪਰ ਵੈਸੇ ਆਹ ਜਿਹੜੀ ਚੀਜ਼ ਅਸੀਂ ਪਾਈ ਹੈ ਇਸ ਵਾਰੀ, ਇਹ ਜਿਹੜੀ ਜ਼ਿਆਦਾ ਕਾਮਯਾਬ ਹੈ।
ਥੱਲੇ ਕੱਚੀ ਹੈ। ਉੱਪਰ ਇਹ ਇਹਦਾ ਪਾਉਣ ਦਾ ਕੀ ਪਰ ਮੇਨ ਮੋਟਿਵ?
ਇਹਦਾ ਇਹ ਵੀ ਜੇ ਪਾਣੀ ਵਗੈਰਾ ਮੀਂਹ ਆ ਜੇ ਤਾਂ ਪਾਣੀ ਥੱਲੇ ਚਲਾ ਜਾਂਦਾ, ਗਡੋਆ ਥੱਲੇ ਨਹੀਂ ਜਾਂਦਾ। ਤੇ ਉਹ ਹਾਂ, ਉਹ ਜ਼ਿਆਦਾ ਮਿੱਟੀ 'ਚ ਗਡੋਆ ਚਲਾ ਜਾਂਦਾ, ਨਾਲੇ ਬਾਕੀ ਉਹ ਥੱਲੇ ਮਰ ਵੀ ਜਾਂਦਾ ਫਿਰ ਪਾਣੀ ਖੜ੍ਹਨ ਕਰਕੇ।
ਠੀਕ ਹੈ, ਅਗਰ ਇਹ ਨਾ ਹੋਵੇ ਤਾਂ ਜ਼ਿਆਦਾ ਬਾਰਿਸ਼ ਹੁੰਦੀ ਤਾਂ ਗੰਡੋਆ ਧਰਤੀ ਦੇ ਵਿੱਚ ਚਲਾ ਜਾਊਗਾ। ਠੀਕ ਹੈ, ਠੀਕ।
ਤੇ ਗਰਮੈਸ਼ ਤੋਂ ਵੀ ਥੋੜ੍ਹੀ ਉੱਤੇ ਪਾਉਂਦੇ ਆ ਤਾਂ ਵੀ ਗਰਮੈਸ਼ ਤੋਂ ਬਚਾ ਰਹਿੰਦਾ ਇਹਦਾ।
ਜਿਵੇਂ ਤੁਸੀਂ ਕੱਚਾ ਗੋਹਾ ਲੈ ਆਂਦਾ, ਗੋਹਾ ਲਿਆ ਕੇ ਉਹਨੂੰ ਕਿੰਨੇ ਕੁ ਦਿਨ ਲੱਗਦਾ ਠੰਡਾ ਕਰਨ ਤੇ?
ਬਸ ਪੰਜ ਛੇ ਦਿਨ।
ਪੰਜ ਛੇ ਦਿਨ। ਉਸ ਤੋਂ ਬਾਅਦ ਬੈੱਡ ਬਣਾ ਕੇ ਇਹ ਖਾਦ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜਾਂਦੀ ਹੈ?
ਇਹਦਾ ਮੈਕਸੀਮਮ ਦੋ ਤੋਂ ਸਵਾ ਦੋ ਮਹੀਨੇ, ਢਾਈ ਮਹੀਨੇ ਲੱਗ ਜਾਂਦੇ।
ਢਾਈ ਕੁ ਮਹੀਨੇ ਲੱਗ ਜਾਂਦੇ ਆ ਲਗਭਗ। ਜਿਹੜਾ ਤੁਸੀਂ ਤੀਹ ਬਾਏ ਚਾਰ ਫੁੱਟ ਦਾ ਇਹ ਬੈੱਡ ਬਣਾਇਆ, ਇਹਦੇ ਵਿੱਚੋਂ ਐਵਰੇਜ ਕਿੰਨੇ ਕੁ ਕੁਆਂਟਲ ਖਾਦ ਨਿਕਲ ਜੂਗੀ?
ਹਾਂਜੀ, ਇਹਦੇ ਚੋਂ ਮਤਲਬ ਮੰਨ ਲਓ ਇੱਕ ਵਾਰੀ ਦੇ ਵਿੱਚ ਕੁਆਂਟਲ ਖਾਦ ਨਿਕਲ ਜਾਂਦੀ ਹੈ।
ਕੁਆਂਟਲ ਖਾਦ ਨਿਕਲ ਜਾਂਦੀ ਹੈ। ਠੀਕ ਹੈ।
ਜਿਵੇਂ ਤੀਹ ਬੈੱਡ ਹੈ, ਤੀਹ ਕੁਆਂਟਲ ਨਿਕਲ ਜਾਂਦੀ ਹੈ ਉਸ ਹਿਸਾਬ ਨਾਲ।
ਅੱਛਾ, ਤੁਸੀਂ ਤੀਹ ਬੈੱਡ ਇੱਥੇ ਲਗਭਗ ਬਣਾ ਰੱਖੇ ਨੇ।
ਨਹੀਂ, ਇਸ ਟਾਈਮ ਬਿਆਲੀ ਬੈੱਡ ਨੇ, ਬਿਆਲੀ ਬਿਆਲੀ ਬੈੱਡ ਹੈ।
ਕਿੰਨੇ ਬੈੱਡ ਬਣਾ ਰੱਖੇ ਨੇ ਤੁਸੀਂ? ਬਿਆਲੀ ਬੈੱਡ ਬਣਾ ਰੱਖੇ।
ਹਾਂ, ਬਾਕੀ ਹੋਰ ਵੀ ਉਧਰ ਚੱਲ ਰਿਹਾ ਕੰਮ, ਇਸ ਤੋਂ ਬਾਅਦ ਉਧਰ ਬਣਾਉਣਾ।
ਠੀਕ ਹੈ ਜੀ।
ਇਹਦੇ ਵਿੱਚ ਇਸ ਇਸ ਤਰ੍ਹਾਂ ਜਿਹੜੇ ਆਹ ਦਰਖਤ ਲਾਏ ਹੋਏ ਨੇ, ਇਹਦਾ ਵੀ ਖਾਸ ਪਰਪਸ ਜਦੋਂ ਇਹਦੇ ਨਾਲ ਠੰਡ ਰਹਿੰਦੀ ਹੈ ਗਰਮੀ ਦੇ ਵਿੱਚ, ਉੱਤੋਂ ਇਹਨੂੰ ਜ਼ਿਆਦਾ ਗਰਮੈਸ਼ ਨਹੀਂ ਪੈਂਦੀ।
ਹਾਂ, ਠੀਕ ਹੈ। ਵੀ ਵੈਸੇ ਚਲੋ ਤੁਸੀਂ ਤਾਂ ਦਰਖਤ ਲਾ ਰੱਖੇ ਨੇ, ਚਲੋ ਠੰਡਾ ਰਹਿੰਦਾ, ਵੀ ਜੇ ਕਿਸੇ ਭਰਾ ਨੇ ਮਤਲਬ ਖੁੱਲੇ 'ਚ ਹੀ ਕਰਨਾ ਹੋਵੇ ਉੱਥੇ ਵੀ ਹੋ ਜਾਂਦਾ ਹੋਊਗਾ?
ਇਹ ਸਪੈਸ਼ਲ ਇਸ ਵਾਸਤੇ ਲਾਏ ਹੋਏ ਨੇ। ਹੂੰ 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 ਹਾਂ, ਬਿਲਕੁਲ ਹੋ ਜਾਂਦਾ। ਮਤਲਬ ਇਹ ਵੀ ਉੱਪਰ ਗਰਮੀ ਜ਼ਿਆਦਾ ਨਹੀਂ ਪੈਣੀ ਚਾਹੀਦੀ, ਗਰਮੀ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਇਹਨਾਂ ਨੂੰ, ਠੰਡ 'ਚ ਘੱਟ ਆਉਂਦੀ ਹੈ, ਮਰ ਜਾਂਦਾ ਗਰਮੀ ਜ਼ਿਆਦਾ ਪਵੇ ਤਾਂ।
ਫਿਰ ਗੰਡੋਆ ਗੰਡੋਆ ਮਰ ਜਾਂਦਾ
ਮਤਲਬ ਥੋੜ੍ਹੀ ਥੋੜ੍ਹੀ ਸ਼ੈੱਡ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ, ਸ਼ੈੱਡ ਦੇ ਨਾਲ ਹਲਕੇ, ਹਾਂ, ਠੰਡ ਰਹੇ।
ਜੇ ਜ਼ਿਆਦਾ ਗਰਮੀ, ਵੀ ਹਲਕੀ ਠੰਡ ਰਵੇ, ਹਲਕੀ ਛਾਂ ਰਵੇ।
ਗਰਮੀ ਦੇ ਵਿੱਚ ਤਾਂ ਸ਼ੈੱਡ ਜ਼ਰੂਰੀ ਜ਼ਰੂਰੀ ਹੈ, ਚਾਹੇ ਕਿਸੇ ਤਰ੍ਹਾਂ ਦਾ ਬਣਾ ਲਓ ਤੁਸੀਂ, ਤੇ ਉੱਪਰ ਸ਼ੈੱਡ ਜ਼ਰੂਰੀ ਹੈ, ਜਿਵੇਂ ਦਰਖਤ ਹੋ ਗਏ ਕੋਈ।
ਠੀਕ ਹੈ। ਤਾਂ ਨਹੀਂ ਤਾਂ ਜ਼ਿਆਦਾਤਰ ਚਲੋ ਜੇ ਕਿਸੇ ਵੀਰ ਭਰਾ ਕੋਲੇ ਦਰਖਤ ਲੱਗੇ ਹੋਏ ਨੇ, ਉਹਨਾਂ ਦੇ ਨੀਚੇ ਜਾਂ ਕਿਸੇ ਨੇ ਕੋਈ ਪੈਦਾ ਲਾਇਆ ਹੁੰਦਾ ਜਾਂ ਕੁਝ ਹੋਰ ਲਾਇਆ ਹੁੰਦਾ, ਉਹਦੇ ਨੀਚੇ ਬਣਾ ਸਕਦੇ ਆਪਾਂ।
ਹਾਂ, ਉੱਥੇ ਬਾਕੀ ਜੇ ਕਦੇ ਤਾਂ ਸ਼ੈੱਡ ਵੀ ਬਣਿਆ, ਕਈ ਵਾਰ ਕਿਸੇ ਨੇ, ਕਈਆਂ ਨੇ ਕਿ ਹਾਂ, ਜਿੱਦਾਂ ਕੋਈ ਹੋਰ ਸ਼ੈੱਡ ਬਣਾਇਆ ਕਿਸੇ ਕੰਮ ਵਾਸਤੇ, ਨਹੀਂ ਪਰਪਸ ਯੂਜ਼ ਕਰ ਰਹੇ ਹੋ ਕਿਸੇ ਵਾਸਤੇ, ਇਹਦੇ ਵਾਸਤੇ ਕਰ ਸਕਦੇ ਫਿਰ ਉਸ ਚੀਜ਼ ਨੂੰ।
ਹਾਂ, ਕਈ ਵਾਰੀ ਆਪਾਂ ਸ਼ੈੱਡ,
ਕੋਈ ਜ਼ਰੂਰੀ ਨਹੀਂ ਨਾ ਕਿ ਬੈੱਡ ਤੁਸੀਂ ਲੰਮਾ ਹੀ ਬਣਾਉਣਾ, ਉਹ ਛੋਟੇ ਨਾਲ ਵੀ ਆਪਣੇ ਹਿਸਾਬ ਨਾਲ ਚਲਾ ਸਕਦੇ ਕੰਮ।
ਠੀਕ ਹੈ। ਤੇ ਇੱਕ ਇਹਦਾ ਮੰਨ ਕੇ ਚੱਲ ਸਾਲ ਦੇ ਵਿੱਚ ਪੂਰੇ ਸਾਲ ਹੀ ਇਹ ਤਿਆਰ ਹੁੰਦੀ ਜਾਂ ਕੋਈ ਮਹੀਨੇ ਹੁੰਦੇ ਹੋਣਗੇ?
ਨਾ ਨਾ, ਸਾਰਾ ਸਾਲ ਹੀ ਚੱਲਦਾ ਰਹਿੰਦਾ ਇਹਦਾ ਕੋਈ, ਹਾਂ, ਚੱਲਦਾ ਰਹਿੰਦਾ, ਕਿਉਂਕਿ ਹਾਂ, ਕੋਈ ਨਾ ਕੋਈ ਫਰਕ ਫਾਇਦਾ ਫਰਕ, ਗਰਮੀ ਥੋੜ੍ਹਾ ਪੈਂਦਾ ਫਰਕ, ਹੋਰ ਸਾਲ 'ਚ ਕੋਈ ਜ਼ਿਆਦਾ ਪੈਂਦਾ।
ਸਾਰਾ ਸਾਲ ਹੀ ਚੱਲੀ ਜਾਂਦਾ। ਵੀ ਇਹਨੂੰ ਜ਼ਿਆਦਾ ਠੰਡ ਤੇ ਜ਼ਿਆਦਾ ਗਰਮੀ ਦਾ ਕੋਈ ਉਹ ਇਫੈਕਟ ਨਹੀਂ ਹੈਗਾ। ਠੀਕ ਹੈ। ਜਿਵੇਂ ਮੰਨ ਕੇ ਚਲੋ ਆਪਣੇ ਕਿਸਾਨ ਭਰਾਵਾਂ ਨੇ ਜਾਂ ਕੋਈ ਤੂੜੀ ਸਟੋਰ ਕਰਨ ਵਾਸਤੇ ਜਾਂ ਹੋਰ ਕੋਈ ਫਸਲ ਸਟੋਰ ਕਰਨ ਵਾਸਤੇ ਵੱਡੇ ਸ਼ੈੱਡ ਬਣਾਏ ਹੁੰਦੇ ਆ, ਜਿਸ ਟਾਈਮ ਮੰਨ ਕੇ ਚਲੋ ਆਪਣਾ ਚਾਰ ਮਹੀਨੇ ਉਹ ਸ਼ੈੱਡ ਵਿਹਲਾ, ਤਾਂ ਆਪਾਂ ਉਹਦੇ ਵਿੱਚ ਵੀ ਖਾਦ ਤਿਆਰ ਕਰ ਸਕਦੇ ਹਾਂ।
ਗਰਮੀ ਥੋੜ੍ਹਾ ਗਰਮੀ ਗਰਮੈਸ਼ ਮੰਨਦੇ ਨੇ। ਹੂੰ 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 ਹਾਂ ਹਾਂ ਹਾਂ, ਬਿਲਕੁਲ ਲਾ ਸਕਦੇ, ਹਾਂ, ਲਾ ਸਕਦੇ।
ਇਹ ਥੋੜ੍ਹੀ ਥੋੜ੍ਹੀ ਬਹੁਤੀ।
ਹਾਂ, ਕਿਸੇ ਵੀਰ ਭਰਾ ਨੇ ਮਤਲਬ ਆਪਦੀ ਘਰ ਵਾਸਤੇ, ਆਪਦੀਆਂ ਸਬਜ਼ੀਆਂ ਵਾਸਤੇ ਤਿਆਰ ਕਰਨੀ ਹੋਵੇ, ਵੀ ਜ਼ਿਆਦਾ ਨਹੀਂ ਆਪਾਂ ਉਹਨੇ ਬਿਜ਼ਨਸ ਪਰਪਸ ਵਾਸਤੇ ਨਹੀਂ ਖਾਦ ਤਿਆਰ ਕਰਨੀ, ਜਾਂ ਆਪਣੀਆਂ ਘਰ ਦੀਆਂ ਸਬਜ਼ੀਆਂ ਉਗਾਉਂਦਾ, ਉਨੀ ਕੁ ਖਾਦ ਤਿਆਰ ਕਰਨੀ ਹੈ ਤਾਂ ਉਹ ਕਰ ਸਕਦਾ।
ਹਾਂ ਹਾਂ ਹੂੰ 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 ਬਿਲਕੁਲ।
ਕੋਈ ਜ਼ਿਆਦਾ ਇਹਦੇ ਵਿੱਚ ਹਾਰਡ ਵਰਕ ਨਹੀਂ ਹੈਗਾ।
ਇੱਕ ਇੱਕ ਦੋ ਇੱਕ ਦੋ ਬੈੱਡ ਲਾ ਸਕਦਾ ਬੰਦਾ, ਇੱਕ ਦੋ ਬੈੱਡ ਕੋਲ ਜ਼ਿਆਦਾ ਔਖੇ ਨਹੀਂ ਹੈਗੇ।
ਹਾਂ, ਉਹ ਇੱਕ ਵਾਰੀ ਮੰਨ ਕੇ ਚੱਲ ਦੋ ਜਾਂ ਚਾਰ ਬੈੱਡ ਤੋਂ ਇੱਕ ਲਾ ਕੇ ਇੱਕ ਵਾਰੀ ਟਰਾਇਲ ਕਰ ਸਕਦਾ ਹੈ।
ਹਾਂ ਹਾਂ ਬਿਲਕੁਲ ਬਿਲਕੁਲ। ਇਹ ਟਾਈਮ ਜ਼ਰੂਰ ਭਾਲਦਾ ਵੀ ਸਵੇਰੇ ਸ਼ਾਮ ਪਾਣੀ ਥੋੜ੍ਹਾ ਜ਼ਰੂਰ ਮਾਰਨਾ ਪੈਂਦਾ ਤੇ ਗਰਮੀ ਵੇਲੇ, ਤੇ ਸਿਆਲ 'ਚ ਬਸ ਥੋੜ੍ਹਾ ਜਿਹਾ ਸਲਾਬ।
ਠੀਕ ਹੈ। ਹੋਰ ਇਹਦੇ ਵਿੱਚ ਕਿਹੜਾ ਆਪਾਂ ਕੋਈ ਖਾਦ ਤਾਂ ਦੇਣੀ ਨਹੀਂ ਹੈ, ਕੁਛ ਨਹੀਂ, ਆਪਾਂ ਪਾਣੀ ਦੇਣਾ।
ਸਾਰਾ ਕੁਛ ਨਹੀਂ, ਇਕੱਲਾ ਪਾਣੀ ਹੈ। ਹਾਂ, ਪਾਣੀ ਬਸ।
ਹਾਂ, ਪਾਣੀ ਚਲੋ ਆਪਾਂ ਸਵੇਰੇ ਸ਼ਾਮ ਦੇ ਹੀ ਸਕਦੇ ਹਾਂ।
ਤੇ ਬਿਲਕੁਲ ਗੜੋਇਆਂ ਦਾ ਖਿਆਲ ਰੱਖਣਾ।
ਇੰਨਾ ਤਾਂ ਚਲੋ ਇੰਨਾ ਐਫਰਟ ਤਾਂ ਜਿਹੜਾ ਬੰਦਾ ਖੇਤ ਆਉਂਦਾ ਇੰਨਾ ਤਾਂ ਕਰ ਹੀ ਸਕਦਾ।
ਹੂੰ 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 ਬਾਕੀ ਥੋੜ੍ਹਾ ਬਹੁਤਾ ਇਹਨੂੰ ਜਿਹੜੀ ਮਾਰ ਪੈਂਦੀ ਹੈ, ਵੇਖ ਜਿਹੜੇ ਕਾਲੇ ਜਿਹੇ ਬਗਲੇ ਫਿਰਦੇ ਸੀ ਇੱਥੇ, ਉਹ ਥੋੜ੍ਹਾ ਬਹੁਤਾ ਵਿੱਚ ਚੁੱਗ ਜਾਂਦੇ ਨੇ, ਉਹਨਾਂ ਵਾਸਤੇ ਜਿਹੜੀ ਉੱਤੇ ਪਾਏ ਜਾਂਦੇ ਨੇ, ਇਹਦਾ ਫਾਇਦਾ।
ਠੀਕ ਠੀਕ ਹੈ। ਵੀ ਆਹ ਜਾਨਵਰ ਜਿਵੇਂ ਬਗਲੇ ਵਗੈਰਾ ਨੇ, ਉਹ ਗੰਡੋਆ ਜ਼ਿਆਦਾ ਖਾਂਦੇ ਨੇ, ਤੇ ਉਹਦਾ ਧਿਆਨ ਰੱਖਣਾ ਪੈਂਦਾ।
ਹਾਂ ਹਾਂ, ਖਾ ਜਾਂਦੇ ਨੇ ਕਈ ਵਾਰੀ, ਤੇ ਉਹਦਾ ਥੋੜ੍ਹਾ ਇਸੇ ਵਾਸਤੇ ਉੱਪਰ ਪਾਏ ਹੋਏ ਨੇ, ਥੋੜ੍ਹਾ ਸਾਈਡ ਇੱਟਾਂ ਉੱਟ ਰੱਖ ਦਿੱਤੀ ਜਾਣ ਨਾ, ਤਾਂ ਉਹਦੇ ਨਾਲ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ। ਜਿਵੇਂ ਮੈਂ ਦੇਖ ਰਿਹਾ ਸੀ ਉੱਥੇ ਤੁਸੀਂ ਉਹ ਜਾਲੀ ਲਾਈ ਹੋਈ ਹੈ, ਮਤਲਬ ਇਹਨੂੰ ਬਰੀਕ ਕਰ ਕਰਕੇ ਜਾਂ ਉੱਪਰ ਉਹਦੇ ਆਪਾਂ ਬੈਗ ਤਿਆਰ ਕਰ ਰਹੇ ਸੀਗੇ,
ਹੂੰ ਹੂੰ ਕਿਹੜੀ ਵਾਲੀ ਜਾਲੀ?
ਉਹ ਜਾਲੀ ਜਿਹੜੀ ਗੋਲ ਜੀ ਘੁਮਾ ਰਹੇ ਹੋ ਨਾ।
ਨਹੀਂ, ਛਾਨਣਾ ਬਣਾਇਆ ਹੋਇਆ, ਇਹ ਛਾਨਣਾ ਬਣਾਇਆ ਹੋਇਆ, ਮਤਲਬ ਜੇ ਖਾਦ ਬਣ ਜਾਂਦੀ ਹੈ, ਦੇਖੋ ਖਾਦ ਬਣੀ ਹੋਈ ਹੈ, ਆਪਾਂ ਆਹ ਲਾ ਕੇ ਰੱਖੀ ਹੋਈ ਹੈ।
ਅੱਛਾ ਨਹੀਂ, ਹਾਂ ਛਾਨਣਾ ਬਣਾਇਆ ਹੋਇਆ। ਅੱਛਾ, ਆ ਖਾਦ ਆ ਖਾਦ ਤੁਸੀਂ ਜਿਹੜੀ ਮੰਨ ਕੇ ਚਲੋ ਤਿਆਰ ਹੋ ਕੇ ਆ ਗਈ।
ਆਹ ਜਿਹੜੀ ਖਾਦ ਹੈ ਹੁਣ ਇਹ ਤਿਆਰ ਹੈ, ਹੁਣ ਉੱਪਰੋਂ ਆਪਾਂ ਲਾ ਲਈ ਖਾਦ, ਠੀਕ ਹੈ।
ਓਕੇ, ਆਹ ਵਾਲੀ ਖਾਦ ਤਿਆਰ ਹੋਈ ਹੋਈ ਹੈ।
ਹਾਂ,
ਇਹ ਖਾਦ ਉੱਥੋਂ ਚੱਕ ਕੇ ਆਪਾਂ ਇੱਥੇ ਲਿਆਂਦੀ, ਫਿਰ ਆਪਾਂ ਛਾਨਣੇ ਦੇ ਵਿੱਚ ਦੀ ਕੱਢਦੇ ਇਹਨੂੰ।
ਇੱਥੇ ਲੈ ਜਾਂਦੀ। ਇਸ ਤੋਂ ਬਾਅਦ ਇਹਨੂੰ ਛਾਨਣੇ ਦੇ ਵਿੱਚ ਪਾਉਣੀ ਹੈ ਤੇ ਉਹਨੂੰ ਉੱਧਰੋਂ ਆਪਾਂ ਘੁਮਾਈ ਜਾਣਾ, ਇੱਧਰੋਂ ਪਾਈ ਜਾਵਾਂਗੇ, ਇੱਧਰੋਂ ਘੁਮਾਈ ਜਾਵਾਂਗੇ, ਉਹਦੇ ਆਪਾਂ ਖਾਦ ਸਾਡੀ ਤਿਆਰ ਹੋ ਗਈ।
ਠੀਕ ਹੈ ਠੀਕ ਹੈ ਠੀਕ ਹੈ।
ਆਹ ਜਿਹੜੀ ਚੀਜ਼ ਪਾਵਾਂਗੇ, ਘੁਮਾ ਕੇ ਆਪਾਂ ਉਹਨੂੰ ਤਿਆਰ ਕਰ ਸਕਦੇ।
ਘੁਮਾਓਗੇ ਤੁਸੀਂ ਉਧਰ ਪਾਓਗੇ ਥੋੜੀ ਖਾਦ ਕੇ ਤੇ ਚੀਜ਼ ਨਾਲ ਉਹ ਮੋਟੀ ਇੱਧਰ ਖਾਦ ਨਿਕਲੀ ਜਾਊਗੀ।
ਜਿਹੜਾ ਜਿਹੜੀ ਮੋਟੀ, ਹਾਂ, ਜਿਹੜੀ ਇਹ ਮੋਟੀ ਖਾਦ ਹੈ ਉਹ ਇੱਧਰ ਆ ਜਾਂਦੀ ਹੈ। ਹਾਂ ਹਾਂ ਹਾਂ, ਜਿਵੇਂ ਆਪਾਂ ਮੰਨ ਲਓ ਇੱਥੇ।
ਜਿਹੜੀ ਬਰੀਕ ਖਾਦ ਜਿਵੇਂ ਕਿਸੇ ਕੋਈ ਆਪਣੇ ਘਰ ਵਿੱਚ ਆਪਾਂ ਲਾਏ ਹੁੰਦੇ ਨੇ ਪੌਦੇ, ਜਿਵੇਂ ਆਦਮੀ ਨੂੰ ਆਪਾਂ ਘੁਮਾਉਂਦੇ ਗਏ, ਨੀਚੇ ਬਰੀਕ ਖਾਦ ਨੀਚੇ ਆਉਂਦੀ ਰਹਿੰਦੀ ਹੈ, ਤਾਂ ਇਹ ਚ ਡਲੀਆਂ ਹੁੰਦੀਆਂ ਇੱਧਰ ਨਿਕਲ ਜਾਂਦੀਆਂ ਨੇ।
ਹੂੰ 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 ਤੇ ਮੋਟੀ ਉੱਧਰ ਨਿਕਲ ਜਾਂਦੀ, ਹਾਂ ਨਿਕਲ ਜਾਂਦੀ। ਬਾਕੀ ਹੋਰ ਜਿਹੜੀ ਚੀਜ਼ ਵਿੱਚ ਹੁੰਦੀ ਹੈ, ਲੋਹਾ ਲਾ ਨਿਕਲ ਜਾਂਦਾ ਇੱਧਰ ਬਾਹਰ।
ਠੀਕ ਹੈ ਠੀਕ।
ਹੂੰ ਹੂੰ
ਜਿਵੇਂ ਘਰਾਂ ਦੇ ਵਿੱਚ ਕਿਸੇ ਨੇ ਬਾਗਬਾਨੀ ਕੀਤੀ ਹੁੰਦੀ ਹੈ, ਉਹਨਾਂ ਉਸ ਚੀਜ਼ ਨੂੰ ਆਪਾਂ ਖਾਦ ਵਗੈਰਾ ਦੇਣੀ ਹੈ।
ਹਾਂ, ਬਸ ਸਬਜ਼ੀਆਂ ਵਾਸਤੇ ਤਾਂ ਬੰਦਾ ਕਰ ਹੀ ਸਕਦਾ ਨਾ ਆਪਣੇ ਵਾਸਤੇ।
ਹਾਂ, ਸਬਜ਼ੀ ਵਾਸਤੇ ਤਾਂ ਕਰ ਹੀ ਸਕਦਾ, ਸਬਜ਼ੀਆਂ ਵਾਸਤੇ ਜ਼ਰੂਰੀ ਵੀ ਬਹੁਤ ਹੈਗਾ।
ਬਾਕੀ ਇਹ ਕੰਪਨੀਆਂ ਵੀ ਕੁਝ ਕਰਵਾ ਰਹੀਆਂ ਨੇ ਇੱਧਰ ਕੰਟਰੈਕਟ ਵਗੈਰਾ ਦੇ ਬੇਸ ਤੇ, ਪਰ ਉਹ ਉਹ ਗੱਲ ਨਹੀਂ ਹੈਗੀ, ਸ਼ਾਇਦ ਉਹ ਕਈ ਲੋਕਾਂ ਦਾ ਫੇਲ ਵੀ ਹੋਇਆ ਸਿਸਟਮ ਉਹ, ਪਰ ਜਿਹੜਾ ਆਪਣੇ ਬੇਸ ਤੇ ਉਹ ਠੀਕ ਹੈ।
ਹਾਂ, ਕੰਪਨੀਆਂ, ਠੀਕ ਹੈ, ਕੰਪਨੀਆਂ ਕੋਈ ਕੰਟਰੈਕਟ ਵਗੈਰਾ ਕਰਦੀਆਂ ਨੇ।
ਹਾਂ ਹਾਂ, ਕਰਦੀਆਂ ਨੇ, ਉਹਨਾਂ ਦਾ ਵੀ ਹੈ ਸਿਸਟਮ, ਉਹ ਅਲੱਗ ਚੀਜ਼ ਹੈ। ਕਈ ਬੰਦੇ ਨੇ ਕੀਤਾ ਪਰ ਕੋਈ ਐਡਾ ਹੈ ਨਹੀਂ।
ਜੇ ਕੋਈ ਚਲੋ ਇੱਕ ਤਾਂ ਆਪਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਸਤੇ ਸਬਜ਼ੀਆਂ ਵਾਸਤੇ ਉਨੀ ਕੀ ਖਾਦ ਤਿਆਰ ਕਰਨੀ ਹੈ। ਜੇ ਮੰਨ ਲਓ ਕਿਸੇ ਭਰਾ ਨੇ ਬਿਜ਼ਨਸ ਪਰਪਸ ਤੇ ਇਹ ਕੰਮ ਕਰਨਾ, ਇਹਦੇ ਵਿੱਚੋਂ ਕੀ ਇਹਦੇ ਨੈਗੇਟਿਵ ਪੁਆਇੰਟ ਕੀ ਹੈ, ਵੀ ਮਾਰ ਕਿੱਥੋਂ ਪੈਂਦੀ ਹੈ?
ਹੂੰ ਹੂੰ
ਜ਼ਿਆਦਾਤਰ ਆਪਾਂ ਕੋਈ ਵੀ ਕਿਸਾਨ ਵੀਰ ਆ ਡਰਦਾ ਹੁੰਦਾ, ਉਹਨੂੰ ਗੱਲ ਪਤਾ ਨਹੀਂ ਹੁੰਦੀ, ਧੰਦਾ ਸ਼ੁਰੂ ਕਰ ਲੈਂਦਾ।
ਉਹ ਤਾਂ ਮੇਨ ਤਾਂ ਵੇਖੋ ਨੌਲੇਜ ਤਾਂ ਹਰ ਚੀਜ਼ ਦੀ ਚਾਹੀਦੀ ਚਾਹੀਦੀ ਪਹਿਲੇ ਚਾਹੀਦੀ ਹੈ ਨਾ।
ਨੌਲੇਜ ਹਰ ਇੱਕ ਚੀਜ਼, ਹਾਂ
ਮੰਨ ਲਓ ਆਪਾਂ ਜੇ ਕੰਮ ਕੋਈ ਕਰਨਾ ਹੈ ਤੇ ਚੱਲ ਰਿਹਾ ਕੰਮ, ਉੱਥੇ ਕੋਈ ਮਹੀਨਾ ਦੋ ਮਹੀਨੇ ਬੰਦਾ ਕੰਮ ਕਰਕੇ ਪਹਿਲਾਂ ਦੇਖ ਲਏ, ਉਹਦੇ ਨਾਲ ਪਤਾ ਲੱਗ ਜਾਂਦਾ।
ਹਾਂ, ਓਕੇ, ਨੌਲੇਜ ਹੋਣੀ ਜ਼ਰੂਰੀ ਹੈ।
ਨੌਲੇਜ ਜ਼ਰੂਰੀ ਹੈ, ਨੌਲੇਜ ਤੋਂ ਬਿਨਾਂ ਬੰਦਾ ਮਾਰ ਖਾਂਦਾ, ਹੋਰ ਤਾਂ ਕੋਈ ਹੁੰਦਾ ਹੀ ਨਹੀਂਗਾ ਕਿਸੇ ਵੀ ਚੀਜ਼ ਦਾ, ਠੀਕ ਹੈ।
ਠੀਕ ਹੈ। ਇੱਕ ਤਾਂ ਆਪਣੀ ਜਿਹੜੀ ਗੋਬਰ ਆਪਾਂ ਲੈ ਕੇ ਆਉਂਦੇ ਸਾਫ਼ ਹੋਣਾ ਚਾਹੀਦਾ।
ਬਾਕੀ ਜੇ ਵੱਡੇ ਲੈਵਲ 'ਤੇ ਕਰਨਾ, ਵੱਡੇ ਲੈਵਲ 'ਤੇ ਕਰਨਾ, ਲੇਬਰ ਚਾਹੀਦੀ ਹੈ, ਲੇਬਰ ਤੋਂ ਮਾਰਨਾ ਪਵੇ ਬੰਦੇ ਨੂੰ ਕਿਸੇ ਤਰ੍ਹਾਂ ਦੀ, ਜਾਂ ਬੰਦਾ ਖੁਦ ਕਰ ਸਕਦਾ ਹੋਵੇ।
ਠੀਕ, ਓਕੇ। ਹਾਂ, ਜੇ ਖੁਦ ਕਰ ਸਕਦਾ ਤਾਂ ਬੈਟਰ ਹੈ, ਜੇ ਨਹੀਂ ਕਰ ਸਕਦਾ ਤਾਂ ਉਹਦੇ ਕੋਲੇ ਲੇਬਰ ਹੋਣੀ ਜ਼ਰੂਰੀ ਹੈ।
ਹਾਂ, ਨਹੀਂ ਤਾਂ ਫਿਰ ਲੇਬਰ ਤੋਂ ਕਈ ਵਾਰੀ ਮੌਕੇ 'ਤੇ, ਹਾਂ, ਕਈ ਵਾਰੀ ਮੌਕੇ 'ਤੇ ਲੇਬਰ ਨਾ ਮਿਲੇ ਤਾਂ ਫਿਰ ਉਹ ਬਣੀ ਬਣੀ ਖਾਦ ਤੇ ਲਾ ਨਹੀਂ ਸਕਦੇ, ਮੌਕੇ 'ਤੇ ਪਾ ਨਹੀਂ ਸਕਦੇ, ਔਖਾ ਹੋ ਜਾਂਦਾ ਉਹ ਵੀ।
ਹਾਂ, ਜੇ ਮੰਨ ਲਓ ਆਪ ਤੁਸੀਂ ਕਹਿ ਰਹੇ ਹੋ ਵੀ ਢਾਈ ਮਹੀਨਿਆਂ ਦੇ ਵਿੱਚ ਖਾਦ ਤਿਆਰ ਹੋ ਗਈ, ਆਪਣੇ ਤੋਂ ਉੱਥੋਂ ਖਾਦ ਚੱਕੀ ਨਾ ਗਈ ਗੰਡੋਏ ਵਿੱਚ ਨੇ, ਫਿਰ ਉਹ ਖਰਾਬ ਤਾਂ ਨਹੀਂ ਹੁੰਦੀ ਉੱਥੇ ਪਈ?
ਹਾਂ, ਹੂੰ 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 ਨਹੀਂ, ਖਰਾਬ ਤਾਂ ਨਹੀਂ ਹੁੰਦੀ, ਮਤਲਬ ਗੜੋਇਆਂ ਨੂੰ ਫਿਰ ਖੁਰਾਕ ਨਹੀਂ ਮਿਲਦੀ ਨਾ, ਉਹ ਖੁਰਾਕ ਵੀ ਚਾਹੀਦੀ ਜਿਹੜੀ ਖੁਰਾਕ ਉਹਨਾਂ ਖਾ ਲਈ, ਫਿਰ ਨਵੀਂ ਖੁਰਾਕ ਨਹੀਂ ਮਿਲੇਗੀ, ਗੰਡੋਏ ਮਰ ਜਾਣਗੇ, ਮਰ ਜਾਣਗੇ।
ਓਕੇ, ਖਾ ਲਈ, ਹਾਂ, ਉਹਦੇ ਵਿੱਚ ਨਵੀਂ ਫਿਰ ਗੰਡੋਏ ਮਰ ਜਾਣਗੇ।
ਹਾਂ, ਕਿਉਂਕਿ ਇਹਦੇ ਖੁਰਾਕ ਵੀ ਤਾਂ ਇੱਥੋਂ ਹੀ, ਗੰਡੋਏ ਨੇ ਇੱਥੋਂ ਹੀ ਖੁਰਾਕ ਲੈਣੀ ਹੈ ਤੇ ਇੱਥੋਂ ਹੀ ਉਹਨੇ ਮਤਲਬ ਆਪਣਾ ਵਧਣਾ ਵੀ, ਨਾਲ ਵਾਧਾ ਹੀ ਬਹੁਤ ਜ਼ਿਆਦਾ ਨਾ ਇਹ ਖੁਰਾਕ ਇੱਥੋਂ ਲੈ ਕੇ ਵਧੀ ਜਾਂਦਾ ਆਪਣੇ ਆਪ ਹੀ।
ਵੀ ਆਪਾਂ ਨੂੰ ਲਗਭਗ ਢਾਈ ਮਹੀਨਿਆਂ ਦੇ ਵਿੱਚ ਉਹ ਖਾਦ ਚੱਕਣੀ ਪਊਗੀ। ਠੀਕ ਹੈ, ਠੀਕ ਹੈ।
ਜੇ ਇੱਕ ਕਿੱਲੋ ਵੀ ਇੱਕ 'ਚ ਪਾ ਤੇ ਆਪਾਂ ਤਾਂ ਦੋ ਤਿੰਨ ਕਿਲੋ ਚਾਰ ਕਿਲੋ ਆਪਣੇ ਬਣ ਜਾਂਦੇ ਨੇ।
ਇਹ ਲਗਭਗ ਇੱਕ ਬੈੱਡ ਬੈੱਡ 'ਚ ਕਿੰਨੇ ਕੁ ਗੰਡੋਏ ਤੁਸੀਂ ਪਾਉਣੇ ਹੋ?
ਦੋ ਕੁ ਤਿੰਨ ਕਿਲੋ ਪਾਈ ਦੇ ਨੇ ਬਸ।
ਦੋ ਤਿੰਨ ਕਿਲੋ। ਤੁਸੀਂ ਤਾਂ ਇੱਕ ਵਾਰੀ ਲੈ ਕੇ ਆਉਂਦੇ ਹੋਣਗੇ, ਹੁਣ ਤਾਂ ਅੱਗੇ ਅੱਗੇ ਤਿਆਰ ਹੁੰਦੇ ਰਹਿੰਦੇ ਹੋਣਗੇ।
ਹੂੰ ਹਾਂ, ਉਸ ਤੋਂ ਉਸ ਤੋਂ ਬਾਅਦ ਚੱਲੀ ਜਾਂਦੇ ਚੱਲੀ ਜਾਂਦੇ ਨੇ। ਹੁਣ ਤਾਂ ਸਾਨੂੰ ਦੇਈ ਦੇ ਲੋਕਾਂ ਦੇ ਕੋਈ ਆ ਜੇ ਕਿਸੇ ਨੇ ਬਣਾਉਣਾ, ਕਿਸੇ ਨੇ ਬੈੱਡ ਲਾਉਣਾ, ਬੈੱਡ ਲਾਉਣਾ।
ਠੀਕ ਹੈ। ਵੀ ਜੇ ਕਿਸੇ ਭਰਾ ਨੇ ਇੱਕ ਵਾਰੀ ਜਾਂ ਹਾਂ ਆਪਦੇ ਘਰ ਵਾਸਤੇ ਜਾਂ ਕੋਈ ਪਲਾਂਟ ਲਾਉਣਾ ਹੈ ਤਾਂ ਤੁਹਾਡੇ ਤੋਂ ਗੰਡੋਏ ਵੀ ਲੈ ਕੇ ਜਾ ਸਕਦਾ।
ਹੂੰ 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 ਹੂੰ
ਖਾਦ ਤਾਂ ਜੇ ਕਿਸੇ ਨੇ ਲੈ ਕੇ ਜਾਣੀ ਹੋਵੇ ਤਾਂ ਲੈ ਕੇ ਜਾ ਹੀ ਸਕਦਾ।
ਬਿਲਕੁਲ ਬਿਲਕੁਲ।
ਇਹ ਲਗਭਗ ਕੀ ਰੇਟ ਕ ਸੇਲ ਹੁੰਦੀ ਹੈ? ਐ
ਅੱਠ ਸੌ ਰੁਪਏ ਕੁਇੰਟਲ ਵਿਕੀ ਜਾਂਦੀ ਇੱਕ ਵਾਰੀ।
ਅੱਠ ਸੌ ਰੁਪਏ ਕੁਇੰਟਲ ਦਾ ਆਈਡੀਆ ਜੇ ਕਿਸੇ ਨੇ ਲੈ ਕੇ ਜਾਣੀ ਹੋਵੇ।
ਹਾਂ, ਚੱਲੀ ਜਾਂਦੀ ਹੈ, ਚੱਲੀ ਜਾਂਦੀ। ਹੁਣ ਇੱਕ ਵਾਰੀ ਹੁਣ ਆਹ ਚੱਲਿਆ ਰੇਟ, ਬਾਕੀ ਹੌਲੀ ਹੌਲੀ ਵਧ ਹੀ ਰਿਹਾ ਕਿਉਂਕਿ ਡਿਮਾਂਡ ਵਧੀ ਜਾਂਦੀ ਹੈ।
ਠੀਕ ਹੈ। ਇਹ ਸੀ ਦੋਸਤੋ ਇੱਕ ਆਪਣਾ ਗੰਡੋਇਆਂ ਦੀ ਖਾਦ ਦਾ ਇੱਕ ਸਹਾਇਕ ਧੰਦਾ, ਵੀ ਜੇ ਕਿਸੇ ਭਰਾ ਨੇ ਆਪਣੇ ਲੈਵਲ ਤੇ ਆਪਦੇ ਵਾਸਤੇ ਹੀ ਆਪਣੀਆਂ ਸਬਜ਼ੀਆਂ ਵਾਸਤੇ ਕਰਨਾ ਤਾਂ ਉਹ ਵੀ ਕਰ ਸਕਦਾ, ਤੇ ਬਿਜ਼ਨਸ ਪਰਪਸ ਵਾਸਤੇ ਕਰਨਾ ਤਾਂ ਉਹ ਵੀ ਕਰ ਸਕਦਾ। ਬਸ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਬਿਲਕੁਲ ਸਿੰਪਲ ਹੀ ਇੱਕ ਬਿਜ਼ਨਸ ਹੈ। ਠੀਕ ਹੈ, ਇਹਦੇ ਵਿੱਚ ਥੋੜੀ ਬਹੁਤ ਮਿਹਨਤ ਹੈਗੀ ਹੈ, ਜਿਹੜਾ ਬੰਦਾ ਥੋੜੀ ਬਹੁਤੀ ਮਿਹਨਤ ਕਰ ਸਕਦਾ ਹੈ, ਇੱਕ ਆਰਗੈਨਿਕ ਖਾਦ ਤਿਆਰ ਕਰਨ ਦਾ ਇੱਛੁਕ ਹੈ, ਤਾਂ ਉਹ ਇਹ ਪਲਾਂਟ ਲਗਾ ਸਕਦਾ। ਠੀਕ ਹੈ ਦੋਸਤੋ, ਧੰਨਵਾਦ।